ਉਹ ਪਿੰਡ ਚੋਪੜਾ ਦੇ ਵਿੱਚ ਜਿਹੜਾ ਛੋਟਾ ਕੱਲੂਕਰ ਆ ਕਾਨੂੰਨ ਆਲ ਦੀ ਸੰਭ ਜਿੱਥੇ ਦੇ ਇਹ ਗੁਰਦਾਸਪੁਰ ਦੀ ਜਿਹੜੀ ਮਿਊਸਪਲ ਕਾਰਪੋਰੇਸ਼ਨ ਦੀ ਵੇਸਟੇਜ ਆ ਰਹੀ ਸੀ ਸੋ ਕਾਫੀ ਦੇਣਾ ਤੋਂ ਜਿਹੜੀ ਹੈ ਇਹ ਮੁੱਦਾ ਉੱਠ ਰਿਹਾ ਸੀਗਾ ਕਿ ਇੱਕ ਦਾ ਇਤਿਹਾਸਿਕ ਇਹ ਕਾਨੂੰਨ ਆਲ ਦੀ ਸੰਭ ਇੱਕ ਲੋਕ ਦੁਨੀਆ ਭਰ ਤੋਂ ਇੱਥੇ ਕੱਲੂਕਰ ਦੇ ਇਸ ਇਲਾਕੇ ਨੂੰ ਦੇਖਣ ਵਾਸਤੇ ਆਉਂਦੇ ਆ ਵੀ ਉਸ ਵੇਲੇ ਕਿਹੋ ਜਿਹੇ ਹਾਲਾਤ ਹੋਣਗੇ ਦੂਸਰਾ ਕਿ ਇਹ ਓਪਨ ਹੋਣ ਦੇ ਨਾਲ ਇਹਦੇ ਆਲੇ-ਦੁਆਲੇ ਜਿਹੜਾ ਹੈਗਾ ਸੰਭ ਹੋਣ ਕਰਕੇ ਇੱਥੇ ਇਹਦਾ ਪਾਣੀ ਦੇ ਵਿੱਚ ਨੇਚਰਲ ਸੋਰਸ ਦੇ ਵਿੱਚ ਇਹਦਾ ਵੇਸਟੇਜ ਜਾਰੀ ਹੈ। ਸੋ ਉਹਦੇ ਵਾਸਤੇ ਸਾਨੂੰ ਕੁਝ ਪੰਚਾਇਤਾਂ ਦੇ ਮਤੇ ਆਏ ਸੀਗੇ ਕਿ ਇਹ ਇਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਦੀਆਂ ਖਬਰਾਂ ਆਸੀ ਬੜੀਆਂ ਤੇ ਅਸੀਂ ਫਿਰ ਸੰਪਰਕ ਕੀਤਾ ਤੇ ਅੱਜ ਅਸੀਂ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ ਤੇ ਸੀਸ ਸਾਹਿਬ ਸਾਡੇ ਨਾਲ ਆ ਇਹਨਾਂ ਦੇ ਸਾਰਾ ایਓ ਇਹਨਾਂ ਦਾ ਸਾਰਾ ਅਮਲਾ ਜਿਹੜਾ ਸੀਗਾ ਕਿ ਇਹਦੇ ਬਾਰੇ ਸਾਰੀ ਜਾਣਕਾਰੀ ਲਈਏ ਦੱਸਦੇ ਸੀਗੇ ਕਿ ਚੋ 25 ਤਕਰਨਾ ਦਾ ਕੋਈ ਇਸ ਪੰਚਾਇਤ ਦੇ ਨਾਲ ਐਗਰੀਮੈਂਟ ਸੀਗਾ ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ ਅ ਅੱਜ ਤੋਂ ਬਾਅਦ ਤੇ ਇਹ ਜਿਹੜਾ ਕੂੜਾ ਡੰਪ ਹੋਇਆ ਇਹਦਾ ਸੈਗਰੀਗੇਸ਼ਨ ਦਾ ਠੇਕਾ ਹੋਇਆ ਇਹ ਜਿਹੜਾ ਹੈਗਾ ਇਹਨੂੰ ਮਿਊਸਪਲ ਕਮੇਟੀ ਚਕਾਊਗੀ ਤੇ ਆਪਣੇ ਕੂੜੇ ਵਾਸਤੇ ਵੱਖਰਾ ਆਪਣਾ ਜਿਹੜਾ ਹੈਗਾ ਪ੍ਰਬੰਧ ਕਰਨਗੇ ਉਹਦੇ ਵਾਸਤੇ ਇਹਨਾਂ ਦੇ ਨਾਲ ਗੱਲ ਹੋ ਗਈ ਸੀ ਤਹਿਸੀਲਦਾਰ ਸਾਹਿਬ ਨਾਲ ਵੀ ਤੇ ਇਹ ਹੁਣ ਜਿਹੜਾ ਇਸੋਸ਼ੀਏਟ ਖਤਮ ਹੋ ਗਿਆ ਪਰ ਇਨ ਇਤਿਹਾਸਿਕ ਜਗ੍ਹਾ ਹੈਗੀ ਆ ਇੰਨੇ ਤੇ ਸਿੰਘ ਸ਼ਹੀਦ ਹੋਏ ਹੈਗੇ ਨੇ ਲੇਕਿਨ ਲੱਗਦਾ ਨਹੀਂ ਪਹਿਲਾਂ ਵੀ ਇਹ ਸੋਚਣਾ ਚਾਹੀਦਾ ਸੀ ਜਦੋਂ ਤੋਂ ਪਹਿਲਾਂ ਹੁਣ ਹੁਣ ਜਿੱਦਾਂ ਜ਼ਿਆਦਾ ਜਿੱਦਾਂ ਪਿੰਡ ਵਾਲੇ ਉਹ ਜੇ ਉਸ ਵੇਲੇ ਜਿਨ੍ਹਾਂ ਨੂੰ ਪਤਾ ਸੀ ਇਸ ਬਾਰੇ ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ ਦੇ ਬਾਰੇ ਅਸੀਂ ਜ਼ਿਆਦਾ ਨਹੀਂ ਕਹਿ ਸਕਦੇ ਪਰ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਨੇਚਰਲ ਸੋਰਸ ਨੂੰ ਤਾਂ ਵੈਸੇ ਹੀ ਦੇਖਣਾ ਚਾਹੀਦਾ ਕੂੜੇ ਦਾ ਡੰਪ ਕਿਸੇ ਵੀ ਨੇਚਰਲ ਸੋਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਆ ਨੈਸ਼ਨਲ ਗ੍ਰੀਨ ਕਮਿਊਨਲ ਦੇ ਆਸੀਂ ਉਹਦੇ ਮੈਂਬਰ ਸੀਗੇ ਕਮੇਟੀ ਦੇ ਸੋ ਉਸ ਵੇਲੇ ਵੀ ਜਿਹੜਾ ਹੈਗਾ ਕਿਉਂਕਿ ਜਿਹੜਾ ਆਸ਼ਵਸ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ ਜੋ ਮੰਗਿਆ ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ ਉਸ ਵੇਲੇ ਜਨ ਸਰ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ ਜਿਹੜਾ ਤੁਸੀਂ ਕਿੰਨਾ ਕਰ ਰਹੇ ਹੋ ਕਿੰਨਾ ਨਹੀਂ ਕਰ ਰਹੇ ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ ਤਾਂ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ ਪਰ ਅਫਸੋਸ ਹੈ ਅਜੇ ਤੱਕ ਉਹ ਸੈਗਰੀਗੇਸ਼ਨ ਕੂੜਾ ਨਹੀਂ ਹੋ ਰਿਹਾ ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਾਵੇ ਗਿੱਲਾ ਕੂੜਾ ਵੱਖਰਾ ਹੋ ਜਾਵੇ ਸੁੱਕਾ ਵੱਖਰਾ ਹੋ ਜਾਵੇ ਗਿੱਲੇ ਦੀ ਉਹ ਖਾਦ ਬਣ ਜਾਣੀ ਹੈ ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ ਤੇ ਇਹਦੇ ਵਿੱਚ ਸਿਰਫ ਥੋੜੀ ਬੋਦੀ ਮਿੱਟੀ ਬਚਣੀ ਹੈ ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ ਪੈਸੇ ਦਿੱਤੇ ਉਹ ਮਕਸਦ ਪੂਰਾ ਨਹੀਂ ਹੋਇਆ ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ 28 ਟਨ ਪੂਰਾ ਕੂੜਾ ਹੁੰਦਾ ਉਹ ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ ਇਕੱਠਾ ਹੋ ਰਿਹਾ ਉਹ ਜਦੋਂ ਇਕੱਠਾ ਹੋ ਗਿਆ ਫਿਰ ਉਹ ਡੰਪ ਬਣ ਜਾਂਦਾ ਉਹੀ ਲਗੇਸੀ ਵੇਸਟ ਲਗਾਤਾਰ ਤੁਰੀ ਆਈਏ ਜੇਕਰ ਇਹਦੇ ਪੂਰਾ ਪ੍ਰਬੰਧ ਹੋ ਜਵੇ ਕੱਲਾ ਕੱਲਾ ਕੂੜਾ ਹੋ ਜਵੇ ਅ ਗਿੱਲਾ ਵੱਖਰਾ ਹੋ ਜਵੇ ਸੁੱਕਾ ਵੱਖਰਾ ਹੋ ਜਵੇ ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ ਬਜਦਾ ਹੀ ਕੁਛ ਨਹੀਂ ਜਿਹੜੇ ਪ੍ਰਬੰਧ ਨੂੰ ਠੇਕਾ ਕਮਪਾਨ ਹੈ ਪੰਚਾਇਤ ਨੂੰ ਆਪ ਕੋਈ ਪੈਸੇ ਲੈਂਦੀ ਉਹ ਪੰਚਾਇਤ ਨੇ ਪੈਸੇ ਇਸ ਠੇਕੇ ਜੂਲ ਕੇ ਨਹੀਂ ਕਿਤੇ ਨੇ ਉਹ ਤਾਂ ਪਿੰਡ ਵਾਸ ਪਿੰਡ ਵਾਲਿਆਂ ਨੇ ਲਾਇਆ ਹੋਣਾ ਉਹ ਤਾਂ ਪਿੰਡ ਵਾਲਿਆਂ ਨੇ ਲਾਇਆ ਹੋਣਾ ਉਹ ਮਿਊਸਪਲ ਕਮੇਟੀ ਨੇ ਥੋੜਾ ਮਿਊਸਪਲ ਕਮੇਟੀ ਨੇ ਦਿੱਤੇ ਹੋਣਗੇ ਉਹਨਾਂ ਨੇ ਦਿੱਤੇ ਆ ਉਹ ਤਾਂ ਪੰਚਾਇਤ ਦੇ ਪਿੰਡ ਵਾਸ ਦੇ ਇਹਨਾਂ ਨੇ ਖਰਚ ਕੀਤੇ ਹੋਣਗੇ ਪਰ ਮਿਊਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹੋ ਜਿਹੇ ਸਥਾਨ ਦੇ ਉੱਤੇ ਨਾ ਲਾਈਏ ਉਹ ਜੋ ਕੁਝ ਹੋ ਗਿਆ ਉਹ ਤਾਂ ਲੰਘ ਚੁੱਕਾ ਹੁਣ ਉਹਨੂੰ ਜਿਹੜਾ ਹੈਗਾ ਚਲੋ ਇਹ ਜਿਹੜਾ ਹੈਗਾ ਜਿਹੜੀ ਚੀਜ਼ ਉਧਾਰ ਚੁੱਕੇ ਚੁੱਕੇ ਦੇ ਹੈਗੇ ਇਸ ਦੁਆਰਾ ਜਿਹੜਾ ਹੈਗਾ ਕੋਰਾਜੀ ਹੋ ਗਿਆ ਕਿਸੇ ਦੁਆਰਾ ਕੋਈ ਟਿੰਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ ਸਾਨੂੰ ਦੱਸਿਆ ਹੀ ਉਹਨੇ ਕਿ ਉਹ ਉਹ ਅਸੀਂ ਠਕਾ ਦਾਂਗੇ ਲੱਗਦਾ ਨਹੀਂ ਪੰਚਾਇਤ ਨੂੰ ਵੀ ਜਾਗਰੂਕਾਉਣ ਦੀ ਲੋੜ ਹੈਗੀ ਆ ਜਿੱਦੋਂ ਤੱਕ ਇਹ ਕਹਿ ਵੀ ਕਿਲਾ ਸੂਰਾ ਕੂੜਾ ਸਕਰ ਉਹਨਾਂ ਦੇ ਸਾਈਕਲ ਕਰਨਾ ਚਾਹੀਦਾ ਇਹਨਾਂ ਦਾ ਨਹੀਂ ਉਹ ਤਾਂ ਹੈ ਉੱਥੇ ਹੀ ਹੋ ਜਾਣਾ ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਇਆ ਉਹਨਾਂ ਦੇ ਵਿੱਚ ਜਦੋਂ ਘਰਾਂ 'ਚ ਇੱਕ ਇਹ ਕੂੜਾ ਤਿੰਨ ਤਰ੍ਹਾਂ ਦਾ ਆ ਜਿਹੜਾ ਹੈਗਾ ਇੱਕ ਗਿੱਲਾ ਕੂੜਾ ਇੱਕ ਸੁੱਕਾ ਕੂੜਾ ਕੂੜਾ ਇੱਕ ਜਿਹੜਾ ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਫਰਤਦੇ ਆ ਜਾਂ ਬੱਚਿਆਂ ਵਾਸਤੇ ਲਾਉਨੇ ਆ ਜਿਹੜੀ ਮਨੁੱਖਾ ਜਿਹੜੀ ਹੈਗੀ ਆ ਉਹ ਵੱਖਰੇ ਵੱਖਰੇ ਜਿਹੜੇ ਹੈਗੇ ਕੁਝ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ ਉਹਨਾਂ ਦਾ ਵੱਖਰਾ ਇਕਲਾਉਣਾ ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇੜੀ ਦੇ ਵਿੱਚ ਇਹ ਸਾਰੇ ਚਾਰ ਖਾਨੇ ਹੋਣਗੇ ਜਿਹਦੇ ਵਿੱਚ ਕੋ ਮਹਲਮ ਪੱਟੀ ਕਰਦਾ ਜਾਂ ਉਹ ਸਮਾਨ ਕਰਦਾ ਬੱਜਦਾ ਉਹਦੇ ਵਿੱਚ ਜਾਗਟ ਵੇਸਟ ਵੱਖਰੀ ਜਿਹੜੀ ਹੈਗੀ ਉਹ ਰੱਖੀ ਜਾਊਗੀ ਪਰ ਉਹ ਸਾਰਾ ਕੁਝ ਸਾਦੇ ਤਕਰ ਹੁੰਦਾ ਦਿਸਿਆ ਨਹੀਂ ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤੇ ਫਿਰ ਕੂੜਾ ਤਾਂ ਬੱਜਦਾ ਹੀ ਨਹੀਂ ਕਿਉਂਕਿ ਜਿਹੜਾ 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 ਗਿੱਲਾ ਕੂੜਾ ਉਹ ਉਹਨੇ گل ਜਾਣਾ ਉਹਨੇ ਖਾਦ ਬਣ ਜਾਣਾ ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ ਜਿਹੜੀਆਂ ਉਹ ਮੈਡੀਕਲ ਵੇਸਟ ਜਾਂ ਉਹਨੂੰ ਸਪੈਸ਼ਲ ਤੌਰ ਤੇ ਉਹਨਾਂ ਨੂੰ ਟ੍ਰੀਟ ਕਰਨਾ ਹੁੰਦਾ ਸੜਨਾ ਹੁੰਦਾ ਉਹਦੇ ਵਾਸਤੇ ਵੀ ਹਜੇ ਬਹੁਤੋ ਕੁਰਸ ਹੋਇਆ ਨਹੀਂ ਕਿਉਂਕਿ ਜਿੰਨਾ ਚਿਰ ਨਹੀਂ ਹੁੰਦਾ ਇਹੋ ਜੀਆਂ ਜੜੀਆਂ ਹੈਗੀਆਂ ਸਮੱਸਿਆ ਖਤਮ ਹੋਣ ਵਾਲੀ ਨਹੀਂ ਨਗੀ ਕਿਉਂਕਿ ਇਹ ਡੰਬ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ